ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। Welcome back to my new vlog. ਕਿਵੇਂ ਸਾਰੇ? I hope ਸਾਰੇ ਆਪੋ ਆਪਣੇ ਘਰ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆ ਗਏ ਸੀ ਘਰੇ। ਮਾਰਨਿੰਗ ਦੇ ਵੱਜ ਗਏ ਗਿਆਰਾਂ, ਦਸ ਵੱਜ ਕੇ ਚੌਵੀ ਮਿੰਟ ਹੋ ਗਏ। ਹਰਜੈਜ਼ ਦੀ ਕਲਾਸ ਆ ਸਾਢੇ ਦਸ ਵਜੇ ਤੇ ਛੇ ਮਿੰਟ ਵਿੱਚ ਵਿੱਚ ਆਪਾਂ ਫਟਾਫਟ ਜੱਜੋ ਸਕੂਲ ਪਹੁੰਚਣਾ ਆਪਾਂ। ਤੇ ਗੁਰਦੀਪ ਜੀ ਸੀਗੇ ਟਰੱਕ ਤੇ, ਉਹਨਾਂ ਨੇ ਰੀਜ਼ਨ ਵਗੈਰਾ ਲਾਇਆ ਸੀ ਟਰੱਕ ਤੇ, ਕਹਿੰਦੇ ਸੀ ਉਹਨਾਂ ਨੂੰ ਦੋ ਤਿੰਨ ਘੰਟੇ ਲੱਗ ਜਾਣੇ ਆ, ਇਸ ਕਰਕੇ ਉਹ ਟਰੱਕ ਤੇ ਸੀ। ਹੁਣ ਉਹਨਾਂ ਦਾ ਕਾਲ ਆ ਗਈ ਕਿ ਮੈਨੂੰ ਆ ਕੇ ਲੈ ਜਾ। ਪਹਿਲਾਂ ਆਪਾਂ ਉਹਨਾਂ ਨੂੰ ਮਿੰਟਾਂ ਦੇ ਵਿੱਚ ਉਹਨਾਂ ਨੂੰ ਯਾਰਡ ਚੋਂ ਪਿਕ ਕਰਕੇ ਤੇ ਪਿਕ ਕਰ ਲੈਂਦੇ ਆ, ਫਿਰ ਉਹ ਸਾਨੂੰ ਸਕੂਲ ਮੂਹਰੇ ਉਤਾਰ ਦੇਣਗੇ ਤੇ ਅਸੀਂ ਚੱਲ ਜਾਂਗੇ ਸਕੂਲ ਤੇ ਹੋ ਜਾਣਗੇ ਘਰੇ ਸ਼ਾਵਰ ਸ਼ਾਵਰ ਲੈ ਕੇ, ਜਾਂ ਤਾਂ ਮੁੜਦੇ ਅਸੀਂ ਤੁਰ ਕੇ ਆ ਜਾਂਗੇ ਜਾਂ ਫਿਰ ਸਾਨੂੰ ਲੈ ਜਾਣਗੇ। ਜੈਜੂ ਰੈਡੀ ਫਾਰ ਸਕੂਲ? ਅੱਜ ਦੋ ਤਿੰਨ ਕਲਾਸਾਂ ਦੀ ਮਿਸ ਹੋ ਗਈਆਂ ਤੇ ਮੈਂ ਕਿਹਾ ਅੱਜ ਸ਼ੋਰਲੀ ਇਹਦੀ ਕਲਾਸ ਲਗਾਉਣੀ ਆ। ਤੇ ਚਲੋ ਗਾਇਸ, ਆਪਾਂ ਮਿਲਦੇ ਹਾਂ ਫਿਰ ਤੁਹਾਨੂੰ ਪਹਿਲਾਂ ਯਾਰਡ 'ਚ ਜਾ ਕੇ, ਫਿਰ ਜਾਂਦੇ ਹਾਂ ਸਕੂਲ। ਗਾਇਸ ਦੇਖ ਲਓ, ਮੈਂ ਕਿਹਾ ਨਾ ਵੀ ਰੈਡੀ ਰਿਓ, ਆਹ ਦੇਖ ਲਓ ਹੁੱਡ ਖੋਲੀ ਖੜੇ ਆ ਹਜੇ ਵੀ। ਮੈਨੂੰ ਟਾਈਮ ਵੀ ਦੇਖ ਲਓ, ਪੂਰੇ ਸਾਢੇ ਦਸ ਹੋ ਗਏ ਆ ਤੇ ਮੈਂ ਇਹਨਾਂ ਨੂੰ ਕਿਹਾ ਨਾਲੇ ਤੁਰਨਾ। ਦੇਖਦੇ ਹੁਣ ਬੋਲਣਗੇ, ਹਾਂ ਨੀ ਮਰ ਜਾਨੀ ਹੈ। ਕੰਨਾਂ ਨੂੰ ਬਲੂਟੁੱਥ ਲਾਇਆ। ਆ ਜਾਓ ਹੁਣ ਗੋਲੇ, ਹਰਜੈਜ਼ ਦੀ ਕਲਾਸ ਨੂੰ ਲੇਟ ਹੋਈ ਜਾਂਦੇ ਆ। ਆ ਜਾਓ, ਕਲਾਸ ਹਰਜੈਜ਼ ਦੀ, ਪੂਰੇ ਸਾਢੇ ਦਸ ਹੋ ਗਏ। ਲੈ ਹੁਣ ਇਹ ਸਫਾਈਆਂ ਦੇ ਲੋ ਟਾਈਮ ਤੇ। ਗਾਇਜ਼ ਅੱਜ ਆਪਾਂ ਤੁਹਾਨੂੰ ਟਰੱਕ ਦਿਖਾ ਵੀ ਦਿੰਦੇ ਹਾਂ। ਧਵਾਇਆ ਧਵਾਇਆ ਨਹੀਂ, ਸੌਰੀ, ਆਪਾਂ ਕਰਾਇਆ, ਅਹ, ਇੱਕ ਮਿੰਟ, ਸਰਵਿਸ ਵੀ ਕਰਾਈ ਆ ਤੇ ਸੱਚੀ ਧਵਾਇਆ ਵੀ, ਸੌਰੀ ਸਰਵਿਸ ਵੀ ਕਰਾਈ ਆ ਤੇ ਆਪਾਂ ਕਰਾਇਆ ਕੀ ਕਰਾਇਆ ਸੀ ਉਹਨੇ ਤੇ ਟਾਇਰਾਂ ਦੀ ਅਲਾਈਨਮੈਂਟ ਕਰਾਈ ਆ। ਮੈਂ ਕਿਹਾ ਆ ਜਾਓ, ਹਰਜੈਜ਼ ਦੀ ਕਲਾਸ ਨੂੰ ਲੇਟ ਹੋਈ ਜਾਂਦੇ ਆ। ਅੱਛਾ ਜੀ, ਬੱਲੇ ਬੱਲੇ, ਚਮਕਾ ਤਾਂ ਹੈ ਕੰਮ। ਜੈਜ਼ ਇਕੱਲਾ ਬੈਠਾ, ਮੇਰਾ ਮਾਈਕ ਨਹੀਂ ਲੱਗਿਆ, ਆਵਾਜ਼ ਘੱਟ ਆਊ। ਕੀ ਕੀਤਾ? ਅੱਛਾ ਆਹ ਲਾਤਾ ਹੈ, ਚਲੋ
ਪਰਲੇ ਪਾਸੇ ਵੀ ਦੇਖ ਜਾ ਕੇ।
ਮੈਂ ਫਿਰ ਦੇਖੂ ਕਦੇ ਵੀ ਉਹਨਾਂ ਨੂੰ ਆਵਾਜ਼ ਤਾਂ ਆਉਣੀ ਨੀ ਉੱਚੀ। ਗਾਇਜ਼ ਆ ਨਾ ਰਿਫਲੈਕਟਰ ਟੇਪ ਲਾਤੀ ਹੈ, ਦਿਖਾਉਂਦੇ ਆ ਕੱਦੇ ਲੱਗੇ ਆ, ਦੋ ਤਿੰਨ ਘੰਟੇ ਹੋ ਗਏ। ਲਓ ਇਹ ਤੇ ਪੇਂਟ ਮਾਰਤਾ ਜਿਹੜੇ ਆਪਣੇ ਸਕ੍ਰੈਚ ਜਿਹੇ ਸੀ। ਬਾਕੀ ਤੁਹਾਨੂੰ ਧਿਆਨ ਨਾਲ ਪੂਰਾ ਵਧੀਆ ਤਰੀਕੇ ਨਾਲ ਰੋਕ ਕੇ ਆਪਾਂ ਦਿਖਾਵਾਂਗੇ। ਇਹਨਾਂ ਨੇ ਟਰੱਕ ਬੰਦ ਕਰਤਾ ਕਿ ਆਵਾਜ਼ ਵਧੀਆ ਆਵੇ। ਹਰਜੈਜ਼ ਨੇ ਚੀਕਾਂ ਮਾਰਨ ਲੱਗ ਜੇ, ਇਕੱਲਾ ਬੈਠਾ ਘਰ 'ਚ। ਜੈਜੋ ਠੀਕ ਆ? ਚੱਲ ਚੱਲੀਏ ਪੁੱਤ।
ਬਾਅਦ ਤਾਂ ਰਹਿੰਦਾ ਤਾਂ
ਨਹੀਂ ਉਹ ਪੇਪਰ ਚੱਕਣਾ ਜਿਹੜੇ ਸਿੱਟਣੇ ਯਾਰ ਚ।
ਚੱਕ ਲਿਆਓ ਯਾਰ, ਮੁੰਡੇ ਦੀ ਕਲਾਸ ਹੋਈ ਲੇਟ ਹੋ ਜਾਣੀ ਆ। Are you ready for class? ਕਿ ਯੈਸ ਮਾਮਾ। ਜੱਜੂ ਗੁੱਸੇ ਹੋ ਗਿਆ, ਕੱਲੀ ਨੂੰ ਛੱਡ ਕੇ ਚੱਲੀ ਸੀ ਨਾ, ਗੁੱਸੇ ਹੋ ਗਿਆ। ਚੱਲਦੇ ਚੱਲਦੇ ਵੇਟ ਕਰ, ਪਾਪਾ ਨੂੰ ਆ ਲੈਣ ਦੇ। ਸਰਦਾਰ ਜੀ ਆ ਜਾਓ, ਲਿਓ ਜੀ ਭੱਜਿਓ। ਗਾਇਸ ਦੇ ਲਓ, ਦਸ ਤੇਤੀ ਕਰਾਤੇ, ਕਹਿੰਦੇ ਰਹਿਣ ਦੇ ਕਲਾਸ ਨੂੰ। ਐਵੇਂ ਕਿਵੇਂ ਰਹਿਣ ਦੇ? ਪਿਛਲੀ ਵਾਰ ਵੀ ਦੋ ਕਲਾਸਾਂ ਮਿਸ ਹੋ ਗਈਆਂ। Put your finger down. Jaijo, ਇੱਧਰ ਨੂੰ ਦਿਖਾ ਕੀ ਕਰਦਾ। ਇਹ ਲਾਹਿਲ ਦਾ ਤਾਂ ਘਰ ਹੀ ਫੇਵਰੇਟ ਆ, ਬਸ ਇਹਨੂੰ ਹੀ ਲਾ ਖਾ ਲੈਣਾ। ਹਜੇ ਚ ਪਾਉਣਾ ਪੁੱਤ। ਹਾਂ, ਐ ਜਣੀ ਹੈ। ਐਚ ਪਾ, ਇੱਥੇ ਪਾ, ਇੱਥੇ ਪਾ, ਇੱਥੇ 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 ਇੱਥੇ, ਇਹ ਏਦਾਂ ਆ ਦੇ, ਐ ਇੱਥੇ ਪਾ ਫਸਟ ਤੇ ਏਦਾਂ। ਇੱਧਰ ਰੱਖ। ਚਲੋ ਅਗਲੀ ਪਾਓ। ਗਾਇਸ, ਹਰਜੈਜ਼ ਦੀ ਕਲਾਸ ਲਵਾ ਕੇ ਆ ਗਏ ਸੀ ਆਪਾਂ ਘਰ ਤੇ ਗੁਰਦੀਪ ਜੀ ਨੇ ਖਾਧੀ ਪਿਆਜ਼ ਕੀ ਰੋਟੀ। ਵਧੀਆ ਸੀ ਗੁਰਦੀਪ ਜੀ? ਕਹਿੰਦੇ ਇਹ ਵਧੀਆ ਲੱਗੀ ਕਿਉਂਕਿ ਜਿਹੜੀ ਆਪਾਂ ਆਲੂ ਵਾਲਾ ਪਰਾਂਠਾ ਖਾਂਦੇ ਨਾ, ਥੋੜਾ ਹੈਵੀ ਹੋ ਜਾਂਦਾ ਵਾ ਤੇ ਪਿਆਜ਼ ਵਾਲਾ ਠੀਕ ਰਹਿੰਦਾ, ਹਲਕਾ ਰਹਿੰਦਾ। ਤੇ ਆਪਾਂ ਹੁਣ ਕਰਨ ਲੱਗੇ ਥੋੜਾ ਜਿਹਾ, ਛੋਟਾ ਜਿਹਾ, ਥੋੜਾ ਜਿਹਾ ਅਸੈਸਰੀ ਜਾਂ ਲੈ ਲਓ ਐਸੈਂਸ਼ੀਅਲ ਹਾਲ, ਤੇ ਤੁਹਾਨੂੰ ਦਿਖਾਉਣੇ ਆ। ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈਗੀ, ਅਸੀਂ ਆਪਦੀ ਮਨੀ ਨਾਲ ਹੀ ਬਾਈ ਕੀਤਾ ਸਾਰਾ ਸਮਾਨ। ਤੇ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ। ਗੁਰਦੀਪ ਜੀ ਫੜਨੇ ਹੁਣ ਕੈਮਰਾ, ਗੁਰਦੀਪ ਜੀ ਫੜਿਓ ਤੇ ਮੈਂ ਐਸੈਂਸ਼ੀਅਲ ਹਾਲ ਕਰਦਾ ਮੜੇ ਐਸੈਂਸ਼ੀਅਲ ਹਾਲ। ਗਾਇਜ਼, ਆਪਾਂ ਕਰਨ ਲੱਗੇ ਹਾਂ ਸ਼ੁਰੂ ਆਪਣਾ ਹਾਲ ਤੇ ਹੁਣ ਦੇਖੀਏ ਜੈ ਚੀਜ਼ਾਂ ਚੱਕ ਕੇ ਭੱਜੂ ਵਿੱਚੋਂ। ਜੱਜੂ ਨੇ ਤਾਂ ਪਰਾਠਾ ਨਹੀਂ ਖਾਦਾ ਹੈ। ਜੱਜੂ, ਕੀ ਗੱਲ? ਹੋਰ ਮੈਂ ਮਤਲਬ ਚੀਜ਼ਾਂ ਮੈਨੂੰ ਵੱਡੀਆਂ ਵੱਡੀਆਂ ਸੀਗੀਆਂ ਤੇ ਪੈਕੇਜਿੰਗ ਛੋਟੀ ਜਿਹੀ। I don't know ਕਿਉਂ ਐਡੀ ਛੋਟੀ ਕਿਉਂ ਪੈਕੇਜਿੰਗ। ਓਕੇ, ਫਸਟ ਆਪਾਂ ਮੰਗਾਇਆ ਸੀ ਫਲੋਰ ਮੈਟ। ਆਵਾਜ਼ ਮੇਰੀ ਸਹੀ ਹੋਣੀ ਗੁਰਦੀਪ ਜੀ?
ਰੂਮ 'ਚ ਵਿਛਾਉਣ ਨੂੰ ਮੰਗਾਇਆ ਸੀਗਾ, ਤਾਂ ਹਲਕਾ ਹੀ ਬੜਾ ਲੱਗਦਾ ਵਾ। I don't think so it's worth it, ਕਿਉਂਕਿ ਇੱਕ ਤਾਂ ਇਹ ਗਾਇਜ਼ ਹਲਕਾ ਬਹੁਤ ਆ ਤੇ ਇੱਥੇ ਸਟਿੱਕ ਵੀ ਨਹੀਂ ਕਰਨਾ, ਕਿਉਂਕਿ ਫਲੋਰ ਤੇ ਤਿਲਕੀ ਜਾਣਾ। ਜੇ ਹੈਵੀ ਹੁੰਦਾ ਫਿਰ ਸਹੀ ਰਹਿਣਾ ਸੀ। ਚਲੋ ਇਹਨੂੰ ਦੇਖਦੇ ਆਪਾਂ, ਉਹਦੇ ਥੱਲੇ ਰੱਖ ਲਾਂਗੇ। ਜਸਟ ਨੋ, ਇਹਨੂੰ ਆਪਾਂ ਉਹਦੇ ਥੱਲੇ ਰੱਖ ਲਾਂਗੇ ਦੀਪ ਜੀ, ਜਿਹੜਾ ਆਪਾਂ ਟੇਬਲ ਲਿਆਂਦਾ। ਠੀਕ ਹੈ। ਜਦੋਂ ਆਪਾਂ ਆਨਲਾਈਨ ਚੀਜ਼ ਆਰਡਰ ਕਰਦੇ ਨਾ, ਇਹੀ ਹੁੰਦਾ ਪੰਗਾ ਵੀ ਕੋਈ ਚੀਜ਼ ਵਰਥ it ਹੁੰਦੀ ਹੈ, ਕੋਈ ਨਹੀਂ ਹੁੰਦੀ। ਉਹ ਆਪਾਂ ਨੂੰ ਦੇਖ ਕੇ ਹੀ ਪਤਾ ਲੱਗਦਾ। ਗਾਇਜ਼, ਇੱਕ ਮੈਂ ਮੰਗਾਇਆ ਸੀਗਾ, I think two two size ਆ ਇਹ, ਤੇ ਤੇ ਸਟੱਫ ਵੀ ਇਹਦਾ ਵਧੀਆ ਲੱਗ ਰਿਹਾ ਵਾ। ਇਹ ਗੁੱਡ ਵਾ ਚੀਜ਼ ਆਪਣੀ। ਨੈਕਸਟ ਦੇਖੀਏ। Wow, stuff is so nice, ਪਰ size I don't think so size ਮੇਰੇ ਆ ਜਾਊਗਾ ਹੈ ਗੁਰਦੀਪ ਜੀ। ਬਾਕੀ ਪਾ ਕੇ ਪਤਾ ਲੱਗੂ, ਜੀਨ ਨਾਲ ਅੱਛਾ ਲੱਗੂਗਾ, ਕਿਉਂਕਿ ਲੋਅਰ ਨਾਲ ਨਹੀਂ ਵਧੀਆ ਲੱਗਣਾ, ਕਿਉਂਕਿ ਸਕਿਨ ਟਾਈਟ ਜਿਹਾ ਲੱਗ ਰਿਹਾ ਮੈਨੂੰ ਇਹ। ਨੈਕਸਟ ਦੇਖੀਏ ਆਪਾਂ। ਕਈ ਵਾਰ ਤਾਂ ਨਾ ਚੀਜ਼ਾਂ ਮੰਗਾ ਕੇ ਖੁਦ ਹੀ ਭੁੱਲ ਜਾਣਾ ਮੈਂ ਕੀ ਆਰਡਰ ਕੀਤਾ ਸੀ, ਹਨਾ? ਹੁਣ ਇਹ ਮੇਰਾ ਲਾਸਟ ਆਰਡਰ ਸੀਗਾ ਨਵਾਂ ਸਾਲ ਤੋਂ ਪਹਿਲਾਂ।
ਹੂੰ।
ਮੈਂ ਕੋਈ ਆਰਡਰ ਨਹੀਂ ਕਰਨਾ, ਮੈਂ ਬਹੁਤ ਆਰਡਰ ਪਾ ਲਏ।
ਹਾਂ, ਮੇਰਾ ਵੀ ਲਾਸਟ ਆਰਡਰ ਆ।
ਕਿਹੜਾ?
ਜਿਹੜਾ ਮੈਂ ਕੀਤਾ ਆਰਡਰ।
ਇੱਕ ਮਾਂ ਮੰਗਾਇਆ ਸੀ। ਦੇਖੀ ਮੈਂ ਗੁਰਦੀਪ ਜੀ ਦੇ ਮੈਜ਼ਰਮੈਂਟ ਦੇ ਅਕੋਰਡਿੰਗ ਕਿਵੇਂ ਮੰਗਾਇਆ ਸੀ, ਪਰ ਸਾਈਜ਼ ਬੜਾ ਛੋਟਾ ਨੇ ਲੈ, ਹਨਾ? ਆਹੀ ਮੈਂ
ਇਦਾਂ ਹੀ ਆਉਂਦੇ ਨੇ, ਹੋਰ ਤੈਨੂੰ ਇੰਨੇ ਕੁ ਪੈਸਿਆਂ ਦੇ ਵਿੱਚ ਰਗ ਦੇ ਦੇਣ ਪੂਰੀ ਕਮਰੇ ਦੀ।
ਹਾਂ, ਪੂਰੀ ਰੱਗ ਸੋਚ ਰਹੀ ਸੀ ਮੈਂ ਤਾਂ ਮੈਜ਼ਰਮੈਂਟ ਦੇ ਅਕੋਰਡਿੰਗ।
ਹਨਾ ਜੱਜੂ? ਹਨਾ ਜੱਜੂ?
ਵਾਓ, ਆ ਕਾਰਡੀਗਨ ਦੇਖੋ ਕਿੰਨਾ ਸੋਹਣਾ। ਵਾਓ, ਸੋ ਕਿਊਟ ਗਾਇਸ, ਆ ਕਾਰਡੀਗਨ
ਕੀ ਕਿਹੜੀ ਕਰਨਾ?
ਗਨ। ਹਾਂ, ਬੜਾ ਸੋਹਣਾ ਤੇ ਐ ਫਲਾਵਰ ਜੇ ਨੇ, ਇਦਾਂ ਫਲਾਵਰ ਜੇ ਨੇ।
ਹਾਂ, ਜਾਜੂ ਲੈ ਗਿਆ ਲੈ ਜਾ ਕੇ। ਜਾਜੂ ਉਹ ਵਿਛਾਤਾ ਉਹਨੇ, ਦੇਖ।
ਗੁਰਦੀਪ ਜੀ, ਆ ਕਾਰਡੀਗਨ ਮੈਨੂੰ ਬੜਾ ਸੋਹਣਾ ਲੱਗਾ।
ਉਹ ਦੇਖ, ਉਹਨੇ ਵਿਛਾਤਾ।
ਤੇ ਡਿੱਗ ਨਾ ਜਾਈ ਤੂੰ। ਤੇ ਹੋਰ ਕੀ ਸੀ? ਵੈਸੇ ਹੁਣ ਤੱਕ ਮੈਨੂੰ ਜਿਹੜੇ ਆਪਣਾ ਅਟਾਇਰਸ ਨੇ ਉਹ ਮੈਨੂੰ ਸੋਹਣੇ ਲੱਗੇ ਆ ਮੈਟ ਦੀ। ਗਾਇਜ਼, ਆ ਮੈਂ ਮੰਗਾਈ ਸੀ ਬੈੱਡ ਸ਼ੀਟ ਵੈਲਵਟ ਦੀ ਤੇ ਪਿੱਲੋਜ਼ ਵੀ ਆ ਨਾਲ ਦੋ, ਤੇ ਆਪਾਂ ਇਹਨੂੰ ਪਾ ਕੇ ਦੇਖਾਂਗੇ ਕਿ ਮੈਂ ਜਿਹੜਾ ਆਪਣਾ ਮੈਟਰਸ ਆ ਬੈੱਡ ਦੀ, ਉਹ ਅੱਸੀ ਬਾਈ ਅੱਸੀ ਦੀ ਆ, ਕਿ ਪ੍ਰੋਪਰ ਮੈਜ਼ਰਮੈਂਟ ਦੇ ਅਕੋਰਡਿੰਗ ਮੈਂ ਮੰਗਾਈ ਸੀ, ਕਿ ਫੁੱਲ ਫਿਟਡ ਆਉਂਦੀ ਹੈ। ਵੈਸੇ ਇਹਦਾ ਸਟੱਫ ਠੀਕ ਲੱਗ ਰਿਹਾ, ਪਤਲਾ ਜਿਹਾ, ਕਿਉਂਕਿ ਜ਼ਿਆਦਾ ਮੋਟਾ ਲਿਆ ਨਹੀਂ ਜਾਂਦਾ, ਕਿਉਂਕਿ ਅੰਦਰ ਹੀਟ ਹੁੰਦੀ ਆ। ਆਪਾਂ ਨੀਚੇ ਵਿੱਚ ਜ਼ਿਆਦਾ ਹੈਵੀ ਵਿਛਾ ਲੈਂਦੇ ਫਿਰ ਗਰਮੀ ਜਿਹੀ ਹੋਣ ਲੱਗ ਜਾਂਦੀ। ਸਹੀ ਆ, ਪਤਲੀ ਆ ਇਹ, ਠੀਕ ਆ। ਅਗਲਾ ਆਪਾਂ ਖੋਲੀਏ। ਤਾਂ ਹੀ ਮੈਨੂੰ ਮੈਟਾਂ ਤੋਂ ਉਮੀਦ ਸੀ ਮੇਰਾ ਵੱਡਾ ਸਾਰਾ ਪਾਰਸਲ ਹੋਣਾ ਚਾਹੀਦਾ, ਵੀ ਛੋਟਾ ਜਿਹਾ ਵਾ। ਆ ਕੀ ਆ? ਹਾਂ, ਮੈਂ ਈਅਰਪੋਡ ਮੰਗਾਏ ਸੀਗੇ।
ਇਹ ਬਾਅਦ ਚ ਖੋਲ ਕੇ ਦੇਖਦੇ ਆ ਵੀ ਵਧੀਆ ਨੇ ਕਿ ਨਹੀਂ। ਆ ਮੈਂ ਕੀ ਮੰਗਾਇਆ? ਅੱਛਾ, ਇਹ ਮੈਂ ਮੰਗਾਈਆਂ ਸੀ ਗਾਇਸ। ਮੈਂ ਫਟਾਫਟ ਕਰ ਰਹੀ ਹਾਂ ਹੌਲ ਕਿਉਂਕਿ ਫਿਰ ਹਨਾ ਆਪ ਨੂੰ ਵੀਡੀਓ ਬਹੁਤ ਲੰਬੀ ਹੋ ਜਾਣੀ। ਇਹ ਫਰਿੱਜ ਲਈ ਕਵਰ ਮੰਗਾਇਆ, ਦੇਖੋ ਕਲਰ ਮਿਲ ਗਿਆ ਨਾ। ਜੇ ਆਪਾਂ ਫਰਿੱਜ ਦਾ ਹੈਂਡਲ ਖੋਲਦੇ ਤਾਂ ਸਾਰਾ ਆਪਣਾ ਡਸਟ ਜਿਹੜਾ ਹੱਥ ਤੇ ਆਪਣਾ ਕੁਛ ਵੀ ਲੱਗਿਆ ਹੁੰਦਾ ਵਾ, ਆਟਾ ਵਗੈਰਾ, ਉਹ ਸਾਰਾ ਆਪਣੇ ਫਰਿੱਜ ਨੂੰ ਲੱਗ ਜਾਂਦਾ। ਇਸ ਲਈ ਆਹ ਮੰਗਾਇਆ। ਗੁਰਦੀਪ ਜੀ ਬੋਰ ਹੋਈ ਜਾਂਦੇ ਨੇ ਕਿਉਂਕਿ ਇਹਨਾਂ ਦਾ ਆਪਦਾ ਕੋਈ ਸਮਾਨ ਨਹੀਂ ਨਾ। ਤੇ ਗਾਇਸ ਇਹ ਸੀ ਹਾਂ ਮੈਂ ਸਮਾਨ ਜਿਹੜਾ ਵਰਤ ਇੱਧਰ ਗੁਰਦੀਪ ਜੀ ਬਸ ਨਾਲ ਥੋੜਾ ਜਿਹਾ ਰਹਿ ਗਿਆ। ਆ ਮੰਗਾਈ ਸੀ ਮੈਟ ਦੇ ਥੱਲੇ, ਜੇ ਮੈਂ ਮੈਨੂੰ ਆਈ ਸੀ ਵੱਡੀ ਸਾਰੀ ਰਗ ਆ, ਉਹਦੇ ਥੱਲੇ ਟੇਪਸ ਮੰਗਾਈ ਸੀ ਚਿਪਕਣ ਨੂੰ। ਹੁਣ ਮੈਟ ਹੀ ਨਹੀਂ ਕਿਸੇ ਕੰਮ ਦੇ ਤੇ ਰਗਸ ਤਾਂ ਕੀ ਹੈ। ਆਹ ਦੇਖੋ, ਆਹ ਦੇਖੋ ਗੁਰਦੀਪ ਜੀ ਤੁਹਾਡੇ ਕੰਮ ਦੀ ਚੀਜ਼। ਆਹ ਦੇਖੋ ਬਟਰਫਲਾਈਜ਼।
ਮੇਰੇ ਕੰਮ ਦੀ ਕੀ ਇਹ ਚ?
ਇਹਦੇ ਵਿੱਚ ਇਹ ਹੈ ਕਿ ਰਾਤ ਨੂੰ ਉਹ ਕਰਦੀਆਂ ਨੇ
ਮੇਰੇ ਕੰਮ ਦੀ ਕੀ ਚੀਜ਼ ਆ?
ਇਹ ਏਦਾਂ।
ਜੈਜੂ ਆ ਦੇ।
ਇਹ ਮੈਂ ਰੂਮ ਚ ਲਾਉਣੀ ਹੈ ਫੋਟੋ ਦੇ ਉੱਪਰ, ਇਹਨੂੰ ਦਿਖਾਉਣੀਆਂ ਨਹੀਂ।
ਜੈਜੂ।
ਐ ਸਾਰੇ ਫਰੇਮ ਦੇ ਉੱਪਰ ਲਾਵਾਂਗੇ। ਅੱਛਾ, ਔਨ ਕਰਨੀ ਪੈਂਦੀ ਫਿਰ, ਇਹ ਤਾਂ ਸੈੱਲ ਵੀ ਪੈਂਦੇ ਹੋਣਗੇ ਜੇ ਕੱਢ ਕੇ ਲਾਉਂ।
ਆਹੋ, ਹੋਰ ਇਸੇ ਤੋਂ ਬਿਨਾਂ ਚੱਲਦੀਆਂ ਨੇ।
ਮੈਨੂੰ ਐਸੇ ਰਿਫਲੈਕਟਰ ਵਾਲੀਆਂ ਨੇ, ਰਿਫਲੈਕਟ ਕਰਦੀਆਂ।
ਰਿਫਲੈਕਟਰ ਥੋੜੋ ਇਹ।
ਮੈਂ ਰਿਫਲੈਕਟਰ ਵਾਲੀਆਂ ਆਪਦੇ ਸੋਚ ਕੇ ਮੰਗਾਈਆਂ ਸੀ। ਆ ਵੀ ਸੇਮ ਹੀ ਨੇ। ਤੇ ਆਹ ਕੀ ਆ? ਵਾਓ, ਆਹ ਹਰਜੈਜ਼ ਦਾ ਚੀਜ਼ ਆ। ਇਹ ਹੈਗਾ ਕੱਪ ਵਾਰਮਰ, ਜਾਂ ਆਪਾਂ ਜਿਹੜੀ ਰਾਤ ਨੂੰ ਹਰਜੈਜ਼ ਨਾ ਮਿਲਕ ਪੀਂਦਾ ਤਾਂ ਉਹ ਕਈ ਵਾਰ ਠੰਡਾ ਜਿਹਾ ਹੋ ਜਾਂਦਾ। ਓਹੋ, ਜੈਜ਼ ਤਾਂ ਡਿੱਗ ਗਿਆ। ਤੇ ਇਹਦੇ ਵਿੱਚ ਆਪਾਂ ਰੱਖ ਕੇ ਇਦਾਂ ਹੀ ਆ, ਸਿਰਫ ਦੇਖ ਲਓ ਗਾਇਸ, ਇਦਾਂ ਦਾ ਵਾ। ਇਹਦੇ ਵਿੱਚ ਆਪਾਂ ਬੋਟਲ, ਕੋਈ ਵੀ ਕੱਪ, ਚਾਹੇ ਪਲਾਸਟਿਕ ਦਾ ਚਾਹੇ ਦੂਸਰਾ ਵਾ, ਆਪਾਂ ਰੱਖ ਸਕਦੇ ਹਾਂ ਤੇ ਗਰਮ ਹੋ ਜਾਂਦਾ। ਹੁਣ ਰਾਤ ਨੂੰ ਜਿਵੇਂ ਹੁਣ ਠੰਡ ਆ ਗਈ, ਹਰਜੈਜ਼ ਦੁੱਧ ਪੀਆ ਕਰੂਗਾ ਤਾਂ ਆਪਾਂ ਇਹ ਵਾਰਮਰ ਔਨ ਕਰ ਦਿਆ ਕਰਨਾ ਤੇ ਆਪਾਂ ਸਿੱਧੀ ਬੋਟਲ ਇਹਦੇ ਉੱਪਰ ਰੱਖ ਸਕਦੇ ਹਾਂ।
ਫਿਰ ਉਹਦੇ ਨਾਲ ਪਲਾਸਟਿਕ ਦੀ ਧਰੇਂਗੀ, ਫਿਰ ਪਲਾਸਟਿਕ ਗਰਮ ਹੋ ਕੇ ਪਲਾਸਟਿਕ ਨਹੀਂ ਆ।
ਨਹੀਂ, ਪਲਾਸਟਿਕ ਦਾ ਲਿਖਿਆ ਹੋਇਆ ਸੀ ਉੱਪਰ, ਤਾਂ ਇਹਨੇ ਮੈਂ ਮੰਗਾਇਆ। ਪੜ੍ਹਿਆ ਸੀ ਮੈਂ ਪਹਿਲਾਂ ਵੀ ਪਲਾਸਟਿਕ ਦਾ ਕਿ ਦੂਜਾ ਹੈ। ਕੱਪ ਵੀ ਰੱਖ ਲੈਂਦੇ, ਪਲਾਸਟਿਕ ਦਾ ਵੀ ਰੱਖ।
ਆ ਗਿਆ ਲੈਪਟਾਪ।
ਹਾਂਜੀ,
ਹੈਂ,
ਲੈਪਟਾਪ ਆ। ਦੇਖ ਲਓ ਨਾ ਕਿਵੇਂ ਸਮਾਨ ਕਿੰਨਾ ਪੈਕ। ਇਹ ਹੈਗਾ ਗਾਇਜ਼ ਆਪਣਾ ਜਿਹੜੀ ਮੈਟਰਸ ਕਵਰ ਆ ਆਪਣਾ।
ਇਹ ਹੈਗਾ ਗਾਇਸ ਪੱਗ ਹਨਾ,
ਕਈ ਵਾਰ ਜਿਵੇਂ ਕੁਛ ਕੁਛ ਨਾ ਕੁਛ ਚੀਜ਼, ਨਹੀਂ ਨਹੀਂ, ਕੋਈ ਨਾ ਕੋਈ ਚੀਜ਼ ਡੁੱਲ ਜਾਂਦੀ ਹੈ।
ਟਰੱਕ ਵਾਲਾ।
ਜਿਵੇਂ ਹਰ ਆਪਾਂ ਨਵੀਂ ਮੈਟਰਸ ਲਿੱਤੇ ਤੇ ਹਰਜੈਜ਼ ਕੁਛ ਨਾ ਕੁਛ ਡੋਲ ਦਿੰਦਾ। ਮੈਨੂੰ ਇਹ ਸੀ ਵੀ ਖਰਾਬ ਨਾ ਹੋਵੇ ਤੇ ਉਹਦੇ ਲਈ ਵਾਟਰਪ੍ਰੂਫ ਮੰਗਾਇਆ ਇਹ। ਗਾਇਜ਼ ਲਾਸਟ ਪੈਕੇਜ ਆ, ਇਹ ਮੇਰੀ ਫੇਵਰੇਟ ਪੈਕਿੰਗ ਹਾਂ ਸੀਗਾ ਪਾਰਸਲ। ਤੇ ਇਸ 'ਚ ਦਿਖਾਵਾਂ ਕੀ ਹੈ ਤੁਹਾਨੂੰ? ਯੇ ਖੋਲ ਕੇ ਦੇਖੀਏ। ਹੁਣ ਫੋਟੋਜ਼ ਵੀ ਕਰਾਉਣੀਆਂ ਪੈਣੀਆਂ ਇਹਦੇ ਲਈ ਆਪਾਂ ਨੂੰ, ਕਿਉਂਕਿ ਜਿਹੜੇ ਆਪਣੇ ਕਮਰੇ ਦੇ ਵਿੱਚ ਉਹ ਲੱਗੇ ਨੇ ਨਾ ਪਹਿਲਾਂ ਦੇ, ਉਹ ਥੋੜੇ ਜਿਹੇ ਹੁਣ ਪੁਰਾਣੇ ਹੋ ਗਏ।
ਮੈਂ ਕਿਹਾ ਪਤਾ ਨਹੀਂ ਕੋਈ ਫੋਟੋ ਫੋਟੋ ਮੰਗਾਈ ਆ ਸੈਵਨ ਹਾਰਸ ਦੀ।
ਸੋਹਣਾ ਵਾ ਆ, ਛੋਟੀ ਛੋਟੀ ਇੱਧਰ ਦੀ ਫੋਟੋ, ਬਾਹਲਾ ਵੱਡਾ ਵੀ ਨਹੀਂ ਫਰੇਮ। ਇਹਦੇ ਉੱਪਰ ਮੈਂ ਬਟਰਫਲਾਈਜ਼ ਸੋਚੀ ਸੀ ਵੀ ਇਹਦੇ ਉੱਪਰ ਬਟਰਫਲਾਈਜ਼ ਲਾਉਂਗੀ। ਤੇ ਹੁਣ ਦੇਖਦੇ ਹਾਂ ਕਿੱਦਾਂ ਡੈਕੋਰੇਟ ਹੋਊ, ਤੇ ਤੁਹਾਨੂੰ ਫਿਰ ਰੂਮ ਡੈਕੋਰੇਟ ਸਾਰਾ ਕਰਕੇ ਜ਼ਰੂਰ ਦਿਖਾਵਾਂਗੇ। ਤੇ ਆਪਾਂ ਚਲੋ ਮੈਂ ਜਾਨੂੰ ਕਰਦੀ ਹਾਂ, ਤੁਸੀਂ ਰੈਸਟ ਕਰ ਲਓ ਗਾਇਸ। ਮਿਲਦੇ ਆ ਫਿਰ ਸ਼ਾਮ ਜੇ ਨੂੰ ਚਾਹ ਚੂਹ ਪੀਣ ਦੇ ਟਾਈਮ। ਜਦ ਤੱਕ ਵਲੌਗ ਦਾ ਬਣੇ ਰਹੋ।
ਗਾਇਸ, ਸ਼ਾਮ ਦੇ ਚੱਕ ਵੱਜ ਚੁੱਕੇ ਨੇ ਸਾਢੇ ਚਾਰ ਤੇ ਅੱਜ ਆਪਾਂ ਚਾਹ ਨਹੀਂ ਪੀਤੀ। ਖਿਚੜੀ ਖਾਣ ਨੂੰ ਦਿਲ ਕਰਦਾ ਸੀ, ਖਿਚੜੀ ਬਣਾ ਕੇ ਖਾਧੀ। ਤੇ ਗੁਰਦੀਪ ਜੀ ਤੇ ਹਰਜੈਜ਼ ਸੁੱਤੇ ਪਏ ਨੇ। ਬਾਰਾਂ ਵਜੇ ਦੇ ਬਾਰਾਂ ਵਜੇ ਪੈ ਗਏ ਸੀ ਗੁਰਦੀਪ ਜੀ ਤਾਂ, ਕਿਉਂਕਿ ਉਹਨਾਂ ਨੇ ਸਵੇਰੇ ਟਰੱਕ ਉਹੀ ਚਲਾ ਕੇ ਲਿਆਏ, ਸ਼ਿਫਟ ਉਹਨਾਂ ਦੀ ਸੀ। ਤੇ ਹਰਜੈਜ਼ ਦੋ ਢਾਈ ਵਜੇ ਸੁੱਤਾ। ਤੇ ਕਲੀਅਰੈਂਸ ਵੇਅਰ ਹਾਊਸ ਚੱਲੇ ਆ ਜਿਹੜਾ ਕੁਈਨ ਤੇ ਆ। ਕਈ ਵਾਰ ਉਹ ਬੰਦ ਹੋ ਜਾਂਦਾ, ਇਸ ਵਾਰ ਪਤਾ ਨਹੀਂ। ਸਾਲ ਦੇ ਵਿੱਚ ਅੱਗੇ ਵੈਸੇ ਮੋਸਟਲੀ ਮੈਨੂੰ ਲੱਗਦਾ ਦੋ ਕੁ ਵਾਰ ਖੁੱਲਦਾ ਹੁੰਦਾ, ਇਸ ਵਾਰ ਪਤਾ ਨਹੀਂ, ਕਈ ਵਾਰ ਖੁੱਲ ਜਾਂਦਾ, ਕਈ ਵਾਰ ਬੰਦ ਹੋ ਜਾਂਦਾ। ਤੇ ਮੈਂ ਹੁਣੇ ਨੈਟ ਤੇ ਸਰਚ ਕੀਤਾ ਤੇ ਖੁੱਲ੍ਹਾ ਸੀਗਾ। ਮੈਂ ਕਿਹਾ ਮੈਂ ਹੁਣ ਜਿਹੜੀ ਬੈੱਡ ਸ਼ੀਟ ਮੰਗਵਾਈ ਸੀ ਆਪਣੀ ਵਾਟਰਪ੍ਰੂਫ, ਉਹ ਮੇਰੇ ਐਗਜ਼ੈਕਟ ਫਿੱਟ ਨਹੀਂ ਆਈ ਹੈਗੀ, ਸਾਈਜ਼ ਛੋਟਾ ਨਿਕਲਿਆ, ਮੇਬੀ ਉਹ ਕੁਈਨ ਬੈੱਡ ਦੀ ਹੋਊਗੀ। ਤੇ ਮੈਂ ਕਿਹਾ ਇੱਕ ਵਾਰ ਫਾਈਂਡ ਆਊਟ ਕੀਤਾ ਜਾਵੇ, ਇੱਥੇ ਮੇਬੀ ਮਿਲ ਜਾਵੇ। ਤੇ ਚਲੋ ਆਪਾਂ ਤੁਹਾਨੂੰ ਵੇਅਰ ਹਾਊਸ ਲੈ ਕੇ ਚੱਲਦੇ ਹਾਂ, ਵਲੌਗ ਨਾਲ ਬਣੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ। ਪਹਿਲਾਂ ਵੀ ਇੱਕ ਦੋ ਵਾਰ ਦਿਖਾਇਆ ਤੇ ਅੱਜ ਦੁਬਾਰਾ ਦੇਖ ਲੈਂਦੇ ਹਾਂ ਕੀ ਕੁਛ ਨਵਾਂ ਆਇਆ। ਗਾਈਜ਼, ਆ ਗਏ ਸੀ ਘਰ ਵਾਪਸ। ਜਦੋਂ ਮੈਂ ਤੁਹਾਨੂੰ ਪਤਾ ਕਿ ਆਪਾਂ ਉਹੀ ਲੈਣਾ ਸੀ ਬੈੱਡ ਸ਼ੀਟ ਦਾ ਕਵਰ ਵਾਟਰਪ੍ਰੂਫ ਵਾਲਾ, ਤੇ ਲੈ ਕੇ ਆਪਾਂ ਆ ਗਏ ਘਰੇ ਵਾਪਸ। ਤੇ ਪਿੱਛੇ ਚੱਲ ਰਹੀ ਗੁਰਬਾਣੀ, ਤੇ ਹੁਣ ਟਾਈਮ ਹੈ ਗੁਰਬਾਣੀ ਸੁਣਨ ਦਾ, ਅਰਾਊਂਡ ਵੱਜ ਗਏ ਨੇ ਸਵਾ ਪੰਜ। ਤੇ ਫਿਰ ਆਪਾਂ ਅੱਜ ਦਾ ਵਲੌਗ ਕਰਦੇ ਇੱਥੇ ਡਨ, ਮਿਲਦਾ ਨੈਕਸਟ ਵਲੌਗ ਨਾਲ। ਗਾਇਸ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਵਲੌਗਸ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਹੈ, ਟਾਈਮ ਕੱਢਣਾ ਪੈਂਦਾ ਵਾ, ਸਕੇਜੂਲ ਸੈੱਟ ਕਰਨਾ ਪੈਂਦਾ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਹੋਰ ਮੋਟੀਵੇਸ਼ਨ ਮਿਲੇ, ਨਵੇਂ ਨਵੇਂ ਵਲੌਗਸ ਤੁਹਾਡੇ ਸਾਹਮਣੇ ਲੈ ਕੇ ਆਈਏ। Thank you, bye bye.